ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਹਾਂਜੀ, ਲੱਗੇ ਹਾਂ ਜੀ ਅੱਜ ਦੀ ਆਪਣੀ ਵੀਡੀਓ ਸ਼ੁਰੂ ਕਰਨ। ਤੇ ਹਾਂਜੀ, ਆਪਾਂ ਅੱਜ ਜਿਹੜੀ ਵੀਡੀਓ ਹੈਗੀ ਆ ਜੀ, ਉਹ ਆਪਾਂ ਅੱਜ ਬਣਾ ਰਹੇ ਹਾਂ ਜੀ ਘਰ ਦੀ ਵੀਡੀਓ, ਯਾਨੀ ਕਿ ਹੋਮ ਟੂਰ, ਕਿਉਂਕਿ ਮੈਨੂੰ ਕਾਫੀ ਟਾਈਮ ਤੋਂ ਨਾ ਕਮੈਂਟ ਆ ਰਹੇ ਸੀਗੇ ਤੇ ਕੁਛ ਕੁ ਭੈਣਾਂ ਤਾਂ ਅੱਕ ਕੇ ਨਾ ਕਮੈਂਟ ਕਰਨੋਂ ਵੀ ਹਟ ਗਈਆਂ ਸੀਗੀਆਂ। ਤੇ ਚਲੋ ਫਿਰ ਮੈਂ ਨਾ ਰਾਤ ਫਿਰ ਦੇਖਿਆ ਕਮੈਂਟ, ਇੱਕ ਭੈਣ ਦਾ ਫਿਰ ਕਮੈਂਟ ਆਇਆ ਸੀਗਾ ਤੇ ਇੱਕ ਬਾਂਹ ਥੱਕੀ ਜਾਂਦੀ। ਹਾਂਜੀ, ਤੇ ਹਨਾ ਭੈਣ ਦਾ ਫਿਰ ਕਮੈਂਟ ਆਇਆ ਸੀਗਾ, ਉਹਨਾਂ ਨੇ ਕਿਹਾ ਸੀਗਾ ਹਨਾ ਕਿ ਦੀਦੀ ਤੁਸੀਂ ਘਰ ਦੀ ਵੀਡੀਓ ਬਣਾਓ। ਤੇ ਫਿਰ ਮੈਂ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਆਪਾਂ ਬਣਾ ਲੈਂਦੇ ਹਾਂ। ਵੈਸੇ ਸਟਾਲ ਲੈ ਰੱਖਿਆ ਜੀ ਅੱਜ ਤਾਂ ਮੈਂ, ਕਿਉਂਕਿ ਇਧਰੋਂ ਨਾ ਧੁੱਪ ਪੈਂਦੀ ਸੀ ਸਾਹਮਣੇ। ਤੇ ਹਾਂਜੀ, ਆਪਾਂ ਲੱਗੇ ਹਾਂ ਜੀ ਅੱਜ ਦੀ ਵੀਡੀਓ ਸ਼ੁਰੂ ਕਰਨ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਰਵਾ ਰਹੇ ਹਾਂ ਜੀ ਅੱਜ ਹੋਮ ਟੂਰ, ਠੀਕ ਹੈ ਜੀ। ਪਰ ਮੇਰੇ ਤੋਂ ਜਿਸ ਤਰ੍ਹਾਂ ਵੀ ਬਣੀ ਵੀਡੀਓ ਹਨਾ, ਤੇ ਤੁਸੀਂ ਉਸੇ ਤਰ੍ਹਾਂ ਹੀ ਉਹਨੂੰ ਕਬੂਲ ਕਰਨਾ, ਕਿਉਂਕਿ ਕੋਈ ਘਰੇ ਨਹੀਂ ਹੈਗਾ ਸੀਗਾ ਵੀਡੀਓ ਬਣਾਉਣ ਲਈ। ਤੇ ਪਰ ਮੈਨੂੰ ਕਮੈਂਟ ਆ ਰਹੇ ਸੀਗੇ। ਪਹਿਲਾਂ ਜਦੋਂ ਛੁੱਟੀਆਂ ਸੀਗੀਆਂ, ਮੈਂ ਸੋਚਿਆ ਸੀਗਾ ਜਦੀ ਹਨਾ ਵੀ ਮੈਂ ਚੱਲ ਵੀਡੀਓ ਬਣਾਉਂਗੀ, ਹੋਮ ਟੂਰ ਕਰਵਾਉਂਗੀ, ਪਰ ਉਦੋਂ ਮੌਸਮ ਖਰਾਬ ਹੋ ਗਿਆ ਜੀ ਹਨਾ, ਫਿਰ ਠੰਡ ਜ਼ਿਆਦਾ ਸੀਗੀ। ਤੇ ਆਪਾਂ ਇੱਕ ਛੋਟਾ ਜਿਹਾ ਹੋਮ ਟੂਰ ਕਰਵਾ ਰਹੇ ਹਾਂ ਜੀ ਅੱਜ ਤੁਹਾਨੂੰ। ਛੋਟੀ ਜਿਹੀ ਵੀਡੀਓ ਬਣਾਉਂਗੀ ਮੈਂ, ਜ਼ਿਆਦਾ ਵੱਡੀ ਨਹੀਂ ਬਣਾਉਂਗੀ, ਛੋਟੀ ਜਿਹੀ ਵੀਡੀਓ ਬਣਾਉਂਗੀ ਹਾਂਜੀ ਮੈਂ। ਤੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰੋ ਜੀ ਚੈਨਲ ਨੂੰ। ਤੇ ਇਹ ਵੀ ਮੈਨੂੰ ਇਸ ਤਰ੍ਹਾਂ ਸੀਗਾ ਕਿਉਂਕਿ ਮੈਨੂੰ ਕਮੈਂਟ ਨਾ ਬਹੁਤ ਟਾਈਮ ਦੇ ਆ ਰਹੇ ਸੀ। ਕੁਛ ਕੁ ਮੇਰੀਆਂ ਭੈਣਾਂ ਤਾਂ ਪਤਾ ਨਹੀਂ ਮੇਰੇ ਨਾਲ ਗੁੱਸੇ ਹੀ ਹੋ ਗਈਆਂ। ਪਹਿਲਾਂ ਮੈਨੂੰ ਹਨਾ ਕਮੈਂਟ ਕਰਦੀਆਂ ਹੁੰਦੀਆਂ ਸੀਗੀਆਂ, ਤੇ ਜਦੋਂ ਮੈਂ ਨਹੀਂ ਹੋਮ ਟੂਰ ਕਰਵਾਇਆ ਤੇ ਫਿਰ ਉਹਨਾਂ ਨੇ ਕੀ ਕੀਤਾ ਜੀ, ਕਮੈਂਟ ਕਰਨੀ ਬੰਦ ਕਰਤੇ ਵੀ ਇਹ ਨਹੀਂ ਕਰਵਾਉਂਦੀ ਹੋਮ ਟੂਰ ਹਨਾ। ਕਾਫੀ ਭੈਣਾਂ ਕਹਿੰਦੀ ਹੋਣੀਆਂ ਬਹੁਤ ਢੀਠ ਆ, ਇਹ ਨਹੀਂ ਆਖੇ ਲੱਗਦੀ। ਤੇ ਪਰ ਫਿਰ ਮੈਂ ਅੱਜ ਸੋਚਿਆ, ਮੈਂ ਕਿਹਾ ਵੀ ਚੱਲ ਕੋਈ ਨਹੀਂ, ਅੱਜ ਇੱਕ ਤਾਂ ਧੁੱਪ ਵੀ ਲੱਗੀ ਸੀ, ਤੇ ਮੈਂ ਕਿਹਾ ਨਾ ਚੱਲ ਕੋਈ ਨਾ ਵੀ ਮੈਂ ਹੁਣ ਨਾ ਅੱਜ ਹੋਮ ਟੂਰ ਹੀ ਕਰਵਾਉਣੀ, ਕਿਉਂਕਿ ਮੈਂ ਰਾਤ ਫਿਰ ਮੈਸੇਜ ਦੇਖਿਆ ਹਨਾ ਭੈਣ ਦਾ, ਤੇ ਫਿਰ ਮੈਨੂੰ ਐਂ ਲੱਗਾ, ਮੈਂ ਕਿਹਾ ਵੀ ਹਨਾ ਫਿਰ ਵਿਚਾਰੀ ਨੇ ਕਿਹਾ ਤੇ ਆਪਾਂ ਚਲੋ ਹਨਾ। ਪਹਿਲਾਂ ਮੈਨੂੰ ਇਸ ਤਰ੍ਹਾਂ ਸੀ, ਮੈਂ ਕਿਹਾ ਚੱਲ ਵੀ ਹਸਬੈਂਡ ਨੂੰ ਉਡੀਕ ਰਹੀ ਸੀ, ਮੈਂ ਕਿਹਾ ਚਲੋ ਉਹ ਘਰੇ ਆ ਜਾਣਗੇ, ਉਹ ਖੇਤ ਗਏ ਸੀਗੇ, ਮੈਂ ਕਿਹਾ ਚਲੋ ਆ ਜਾਣਗੇ ਤੇ ਫੇਰ ਹੀ ਬਣਾਉਂਗੀ। ਫਿਰ ਮੈਂ ਕਿਹਾ ਨਾ ਵੀ ਜੇ ਉਹ ਲੇਟ ਹੋ ਗਏ ਤੇ ਇਹ ਨਾ ਹੋਵੇ ਕਿਤੇ ਫਿਰ ਮੇਰੀ ਵੀਡੀਓ ਰਹਿ ਜੇ। ਤੇ ਫਿਰ ਮੈਂ ਹੁਣ ਸੋਚਿਆ, ਮੈਂ ਕਿਹਾ ਚੱਲ ਆਪਾਂ ਹੁਣ ਅੱਜ ਹੋਮ ਟੂਰ ਹੀ ਕਰਵਾ ਦਿੰਦੇ ਹਾਂ ਸਾਰੀਆਂ ਭੈਣਾਂ ਨੂੰ। ਤੇ ਲਓ ਭੈਣੋ, ਹੁਣ ਮੈਂ ਹੋਮ ਟੂਰ ਤੁਹਾਨੂੰ ਜਿਹੜਾ ਕਰਵਾਇਆ, ਤੇ ਹਾਂ ਪਲੀਜ਼ ਤੁਸੀਂ ਇਗਨੋਰ ਕਰਿਓ। ਪਹਿਲਾਂ ਤਾਂ ਮੈਂ ਤੁਹਾਨੂੰ ਵਾਰ-ਵਾਰ ਇਹੀ ਕਹਿ ਰਹੀ ਹਾਂ ਵੀ ਜਿੱਦਾਂ ਵੀ ਮੇਰੇ ਤੋਂ ਵੀਡੀਓ ਬਣੀ ਹੈ ਨਾ, ਤੇ ਪਲੀਜ਼ ਉਹਨੂੰ ਸਵੀਕਾਰ ਕਰਨਾ ਤੁਸੀਂ ਵੀਡੀਓ ਨੂੰ। ਤੇ ਜਿੱਡੀ ਕੁ ਵੀਡੀਓ ਬਣੀ, ਕੋਸ਼ਿਸ਼ ਕਰੂੰਗੀ ਵੈਸੇ ਵੀ ਮੈਂ ਵਧੀਆ ਵੀਡੀਓ ਬਣਾਵਾਂ, ਪਰ ਇਕੱਲੀ ਤੋਂ ਇਸ ਤਰ੍ਹਾਂ ਹੁੰਦਾ ਹਨਾ ਵੀ ਉਵੇਂ ਨਹੀਂ, ਬਾਹਲੀ ਜ਼ਿਆਦਾ ਵਧੀਆ ਨਹੀਂ ਬਣਦੀ। ਇੱਕ ਮੈਨੂੰ ਮੇਨ ਗੇਟ ਤੋਂ ਇਕੱਲੀ ਨੂੰ ਔਖਾ ਲੱਗ ਰਿਹਾ ਵੀ ਹਨਾ ਮੇਨ ਗੇਟ ਤੋਂ ਬੋਲ ਕੇ, ਕਿਉਂਕਿ ਸਾਡੇ ਪਤਾ ਕੀ ਹੈ ਜੀ, ਸਾਹਮਣੇ ਜਿਵੇਂ ਇੱਧਰਲੀ ਸਾਈਡ ਸਾਹਮਣੇ ਵੀ ਕਾਫੀ ਜਾਣੇ ਹਨਾ ਬੰਦੇ ਬੈਠੇ ਹੁੰਦੇ ਨੇ, ਫਿਰ ਹਨਾ ਤੁਹਾਨੂੰ ਪਤਾ ਹੀ ਆ ਵੀ ਫਿਰ ਕਹਿਣ ਲੱਗ ਜਾਂਦੇ ਨੇ ਹਨਾ ਵੀ ਇਹ ਫੋਨ ਲੈ ਕੇ ਬਾਹਰ ਚ ਕੀ ਕਰਦੀ ਹੈ। ਬਸ ਮੈਨੂੰ ਇਸ ਤਰ੍ਹਾਂ ਹੀ ਮਹਿਸੂਸ ਜੇ ਹੋ ਰਿਹਾ ਸੀਗਾ। ਚਲ ਮੈਂ ਕੋਸ਼ਿਸ਼ ਕਰਦੀ ਹਾਂ ਤੇ ਹਨਾ, ਤੇ ਜਿੰਨੀ ਕੁ ਮੈਥੋਂ ਬਾਹਰ 'ਚ ਜਿੰਨੀ ਕੁ ਉੱਥੋਂ ਵੀਡੀਓ ਬਣੀ ਹਨਾ ਗੇਟ ਤੋਂ, ਵੈਸੇ ਤਾਂ ਸ਼ੁਰੂ ਤਾਂ ਚੱਲ ਆਪਾਂ ਉੱਥੇ ਹੀ ਕਰਾਂਗੇ, ਤੇ ਕਿਉਂਕਿ ਮੈਂ ਦੇਖਦੀ ਹਾਂ ਜੀ ਜ਼ਿਆਦਾ ਬੰਦੇ ਨਾ ਹੋਏ ਫਿਰ ਤਾਂ ਆਪਾਂ ਬਣਾਉਂਦੇ ਹਾਂ ਜੀ ਵੀਡੀਓ। ਇਹ ਇੱਕ ਇੱਧਰ ਦੁਕਾਨ ਆ ਜੀ, ਇੱਧਰਲੇ ਹੱਥ ਸਾਹਮਣੇ, ਯਾਨੀ ਕਿ ਆਪਣਾ ਸੜਕ ਤੇ ਰਹਿ ਗਿਆ ਘਰ, ਇੱਧਰ ਨੂੰ ਇੱਧਰ ਦੁਕਾਨ ਆ ਸਾਹਮਣੇ ਹਨਾ, ਤੇ ਇੱਕ ਇੱਧਰ ਕੁਰਸੀ ਡਾਹ ਕੇ ਉੱਥੇ ਵੀ ਬੰਦੇ ਬੈਠੇ ਹੁੰਦੇ ਆ। ਤੇ ਇੱਧਰਲੇ ਮੋੜ ਤੇ ਤਾਂ ਪੱਕੇ ਹੀ ਆ, ਪਤਾ ਨਹੀਂ ਹਨਾ ਵੀ ਉਹ ਵੀ ਬਸ ਇੱਧਰਲੀ ਦੁਕਾਨ ਤੇ ਵੀ ਬੈਠੇ ਹੁੰਦੇ ਆ। ਤੇ ਬਸ ਉਹਨਾਂ ਨੇ ਫਿਰ ਆਈਂ ਝਾਕੀ ਜਾਣਾ ਹੁੰਦਾ ਵੀ ਕੋਈ ਕੀ ਕਰਦਾ, ਕਿੱਧਰ ਨੂੰ ਜਾਂਦਾ, ਕਿੱਧਰ ਨੂੰ ਆਉਂਦਾ ਹਨਾ। ਤੇ ਫਿਰ ਸੱਚੀ ਬਹੁਤ ਔਖਾ ਹੋ ਜਾਂਦਾ। ਹਜੇ ਤਾਂ ਸ਼ੁਕਰ ਕੀਤਾ ਨਹੀਂ ਸਾਡੇ ਇੱਥੇ ਗੇਟ ਦੇ ਵਿੱਚ ਇੱਥੇ ਕੁਰਸੀ ਡਾਈ ਸੀਗੀ, ਪਹਿਲਾਂ ਇੱਥੇ ਬਹਿੰਦੇ ਹੁੰਦੇ ਸੀਗੇ, ਬਹੁਤ ਔਖਾ ਲੱਗਦਾ ਹੁੰਦਾ ਸੀਗਾ ਲੰਘਣਾ ਟੱਪਣਾ ਵੀ ਜੇ ਕਿਤੇ ਜਾਣਾ। ਤੇ ਹੁਣ ਤਾਂ ਚਲੋ ਇੱਥੋਂ ਵਾਹਵਾ ਖੈਰ ਛੁੱਟੀ ਵੀ ਇੱਥੇ ਨਹੀਂ ਕੋਈ ਬੈਠਦਾ, ਹੁਣ ਇੱਧਰਲੇ ਮੋੜ ਤੇ, ਇੱਧਰਲੇ ਮੋੜ ਤੇ ਬੈਠਦੇ ਆ। ਤੇ ਵੈਸੇ ਇੱਦੋਂ ਅਗਾਂਹ ਵਾਲੇ ਜਿਹੜੇ ਮੋੜ ਬਣ ਜਾਂਦੇ ਉੱਥੇ ਵੀ ਕਾਫੀ ਜਾਣੇ ਬੈਠਦੇ ਆ। ਤੇ ਚਲੋ ਜੀ ਬੈਠੇ ਰਹਿਣ, ਆਪਾਂ ਕੀ ਲੈਣਾ। ਤੇ ਆਪਾਂ ਕਰਦੇ ਹਾਂ ਜੀ ਆਪਣੀ ਵੀਡੀਓ ਸ਼ੁਰੂ। ਤੇ ਚਲੋ ਜੀ ਕਰਦੇ ਹਾਂ ਹੁਣ ਆਪਾਂ, ਕਰਵਾਉਂਦੇ ਹਾਂ ਤੁਹਾਨੂੰ ਹੋਮ ਟੂਰ। ਚੱਲਦੇ ਹਾਂ ਪਹਿਲਾਂ ਆਪਾਂ ਬਾਹਰ ਦੇਖਦੇ ਹਾਂ, ਜੇ ਉੱਥੇ ਨਾ ਜ਼ਿਆਦਾ ਬੰਦੇ ਹੋਏ ਫਿਰ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਚਲੋ ਜੀ ਚੱਲਦੇ ਹਾਂ ਹੁਣ ਆਪਾਂ।
ਹਾਂਜੀ, ਲਓ ਜੀ, ਇਹ ਆ ਗਿਆ ਜੀ ਆਪਣਾ ਮੇਨ ਗੇਟ। ਇੱਥੋਂ ਹੁੰਦੀ ਹੈ ਜੀ ਸ਼ੁਰੂਆਤ ਆਪਣੇ ਘਰ ਦੀ, ਠੀਕ ਹੈ ਜੀ। ਤੇ ਇੱਧਰ ਬੱਚੇ ਆ ਰਹੇ ਸੀ ਸਰਕਾਰੀ ਸਕੂਲ ਵਾਲੇ, ਇਹਨਾਂ ਨੂੰ ਹੋ ਚੁੱਕੀ ਸੀ ਛੁੱਟੀ ਤੇ ਇਹ ਦੇਖ ਰਹੇ ਸੀ ਧਿਆਨ ਨਾਲ ਵੀ ਇਹ ਕੀ ਕਰ ਰਹੀ ਹੈ ਇੱਥੇ। ਤੇ ਲਓ ਜੀ, ਇਹ ਹੋ ਗਿਆ ਜੀ ਆਪਣਾ ਮੇਨ ਗੇਟ। ਤੇ ਜਦੋਂ ਆਪਾਂ ਮੇਨ ਗੇਟ ਤੋਂ ਅੰਦਰ ਨੂੰ ਐਂਟਰ ਹੁੰਨੇ ਆ ਤਾਂ ਉਸਦੇ ਖੱਬੇ ਹੱਥ ਹੀ ਆਪਣਾ ਇੱਕ ਛੋਟਾ ਜਿਹਾ ਬਰਾਂਡਾ ਬਣਿਆ ਹੋਇਆ ਜੀ। ਇੱਥੇ ਆਪਾਂ ਟੋਕਾ ਲਗਾਇਆ ਹੋਇਆ, ਠੀਕ ਹੈ ਜੀ। ਤੇ ਹਰੇ ਵੀ ਮੈਂ ਕੁਤਰ ਕੇ ਰੱਖ ਲਏ ਸੀ ਪਹਿਲਾਂ ਤੇ ਪਰਾਲੀ ਵੀ, ਠੀਕ ਹੈ ਜੀ, ਸੁੱਕ ਵਾਸਤੇ। ਤੇ ਇੱਧਰ ਆ ਗਿਆ ਜੀ ਬਾਥਰੂਮ, ਠੀਕ ਹੈ ਜੀ, ਤੇ ਵਾਸ਼ਿੰਗ ਮਸ਼ੀਨ ਰੱਖੀ ਹੋਈ ਆ। ਤੇ ਉਸ ਤੋਂ ਅੱਗੇ ਆਪਣਾ ਇਹ ਆ ਗਿਆ ਜੀ ਸਾਰਾ ਵਿਹੜਾ, ਠੀਕ ਹੈ ਜੀ। ਤੇ ਵਿਹੜੇ ਤੋਂ ਇੱਧਰਲੀ ਸਾਈਡ ਜਾਣੀ ਕਿ ਖੱਬੇ ਹੱਥ ਹੀ ਹਨਾ, ਉਸ ਤੋਂ ਅੱਗੇ ਜਾਣੀ ਕਿ ਰਸੋਈ ਦੇ ਅੱਗੇ ਆਪਣਾ ਆ ਗਿਆ ਚੌਂਕਾ ਚੁੱਲ੍ਹਾ। ਇੱਥੇ ਆਪਣੀ ਲੱਗੀ ਹੋਈ ਆ ਜੀ ਇੱਕ ਤਾਂ ਡੇਕ ਤੇ ਇੱਕ ਜਾਮਣ, ਕਿਉਂਕਿ ਉਸ ਟਾਈਮ ਤੇ ਦੋਨੇ ਇਹ ਸਾਉਣ ਦੇ ਵਿੱਚ ਲਾਏ ਸੀ, ਹਾਂਜੀ, ਜਦੋਂ ਇਹ ਦੋਨੋਂ ਦਰਖਤ। ਤੇ ਮੈਨੂੰ ਆਏਂ ਸੀਗਾ ਵੀ ਜਿਹੜਾ ਦਰਖਤ ਹੋ ਗਿਆ ਤੇ ਉਹੀ ਚਲੋ ਠੀਕ ਆ ਨਾ, ਪਰ ਇਹ ਦੋਨੋਂ ਹੀ ਵਧੀਆ ਹੋ ਗਏ। ਤੇ ਹੁਣ ਮੈਨੂੰ ਆਏਂ ਸੀ, ਮੈਂ ਕਿਹਾ ਵੀ ਮੈਂ ਡੇਕ ਪੱਟ ਦੂੰਗੀ, ਡੇਕ ਜ਼ਿਆਦਾ ਖਲਾਰਾ ਪਾਉਂਦੀ ਆ, ਜਾਮਣ ਰੱਖ ਲਾਂਗੇ। ਤੇ ਫਿਰ ਮੈਨੂੰ ਕਿਸੇ ਨੇ ਕਿਹਾ ਵੀ ਘਰ ਦੇ ਵਿੱਚ ਜਾਮਣ ਦਾ ਬੂਟਾ ਜਿਹੜਾ ਉਹ ਮਾੜਾ ਹੁੰਦਾ, ਨਹੀਂ ਲਗਾਈਦਾ। ਤੇ ਪਰ ਅਸੀਂ ਉਸ ਚੀਜ਼ ਨੂੰ ਤਾਂ ਵਿਸ਼ਵਾਸ ਜਿਹਾ ਨਹੀਂ ਕੀਤਾ, ਪਰ ਹੁਣ ਇਹ ਸਾਨੂੰ ਦੋਨੋਂ ਹੀ ਪੱਟਣੇ ਪੈਣੇ ਆ, ਕਿਉਂਕਿ ਆਪਾਂ ਥੋੜ੍ਹੀ ਜਿਹੀ ਘਰ ਦੀ ਕਰਨੀ ਆ ਹਲੇ ਸੈਟਿੰਗ, ਕਿਉਂਕਿ ਬਾਥਰੂਮ ਵਗੈਰਾ ਦੁਬਾਰਾ ਤੋਂ ਬਣਾਉਣੇ ਆ। ਤੇ ਲਓ ਜੀ, ਉਸ ਤੋਂ ਬਾਅਦ ਹੀ ਆ ਗਿਆ ਜੀ ਆਪਣਾ, ਜਦੋਂ ਆਪਾਂ ਅੰਦਰ ਐਂਟਰ ਹੁੰਨੇ ਆ ਤਾਂ ਸਭ ਤੋਂ ਪਹਿਲਾਂ ਆਉਂਦਾ ਹੈ ਜੀ ਲਿਵਿੰਗ ਰੂਮ, ਠੀਕ ਹੈ ਜੀ। ਇਹ ਆ ਗਿਆ ਜੀ ਆਪਣਾ ਲਿਵਿੰਗ ਰੂਮ। ਤੇ ਇੱਧਰ ਮੈਂ ਪਰਦੇ ਵਗੈਰਾ ਤਾਂ ਚੱਕੇ ਸੀ ਕਿਉਂਕਿ ਅੰਦਰ ਫਿਰ ਧੁੱਪ ਆ ਜੀ, ਇੱਥੇ ਧੁੱਪ ਲੱਗ ਜਾਂਦੀ ਹੈ ਸਾਹਮਣੇ ਵਧੀਆ। ਸਾਨੂੰ ਸਰਦੀ ਦੇ ਵਿੱਚ ਤਾਂ ਬਹੁਤ ਸੌਖਾ ਰਹਿੰਦਾ, ਪਰ ਗਰਮੀ 'ਚ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਕਿਉਂਕਿ ਇੱਥੇ ਫਿਰ ਜ਼ਿਆਦਾ ਸੇਕ ਆਉਂਦਾ ਗਰਮੀ ਦੇ ਵਿੱਚ। ਤੇ ਲਿਵਿੰਗ ਰੂਮ ਦੇ ਜਾਣੀ ਕਿ ਅੱਗੇ, ਪਿੱਛੇ ਜਾਣੀ ਕਿ ਹਨਾ, ਇੱਧਰ ਆ ਗਿਆ ਜੀ ਆਪਣਾ ਬੈੱਡਰੂਮ, ਠੀਕ ਹੈ ਜੀ। ਇਹ ਦੇਖ ਲਓ ਜੀ ਆਪਣਾ ਬੈੱਡਰੂਮ। ਤੇ ਲਓ ਜੀ, ਇਹ ਹੋ ਗਿਆ ਜੀ ਆਪਣਾ ਬੈੱਡਰੂਮ। ਏਸੀ ਵਗੈਰਾ ਤਾਂ ਆਪਾਂ ਕਵਰ ਕੀਤਾ ਹੋਇਆ, ਠੀਕ ਆ ਜੀ, ਉਹਨੂੰ ਤਾਂ ਢੱਕ ਕੇ ਰੱਖਿਆ ਹੋਇਆ, ਕਿਉਂਕਿ ਹੁਣ ਤਾਂ ਰੱਬ ਹੀ ਏਸੀ ਬਹੁਤ ਚਲਾ ਰਿਹਾ ਹੈ। ਤੇ ਉਸ ਦੇ ਨਾਲ ਹੀ ਆ ਗਿਆ ਜੀ ਬੈੱਡਰੂਮ ਦੇ ਨਾਲ, ਯਾਨੀ ਕਿ ਦੂਸਰੇ ਹੱਥ ਹੈ ਨਾ, ਉਸ ਦੇ ਨਾਲ ਹੀ ਇੱਧਰ ਆ ਗਿਆ ਜੀ ਆਪਣਾ ਹੁਣ ਪੂਜਾ ਰੂਮ, ਠੀਕ ਹੈ ਜੀ। ਇਹ ਆ ਗਿਆ ਜੀ ਆਪਣਾ ਪੂਜਾ ਰੂਮ। ਤੇ ਇੱਥੇ ਮੈਂ ਰੱਖਿਆ ਸੀਗਾ ਸਿਰਫ ਇੱਕ ਇੱਥੇ ਇਨਵੇਟਰ ਪਿਆ ਹੋਇਆ ਤੇ ਇਹ ਟਾਈਲਾਂ ਪਈਆਂ ਹੋਈਆਂ ਜੀ ਕੰਧਾਂ ਦੇ ਉੱਪਰ ਜਿਵੇਂ ਲਾਉਣੀਆਂ, ਤਾਂ ਇਹ ਹੈਗੀ ਇੱਕ ਅਲਮਾਰੀ ਪਈ ਹੋਈ ਹੈ, ਠੀਕ ਹੈ ਜੀ। ਤੇ ਬਾਕੀ ਕੁਛ ਕੁ ਕੱਪੜੇ ਟੰਗੇ ਹੋਏ ਜੀ ਹੈਂਗਰ ਤੇ। ਉਸ ਤੋਂ ਬਾਅਦ ਉਸ ਦੇ ਨਾਲ ਹੀ ਆ ਗਿਆ ਜੀ ਇੱਧਰ ਆਪਣਾ ਸਟੋਰ ਰੂਮ ਕਹਿ ਲਓ, ਚਾਹੇ ਪੇਟੀਆਂ ਵਾਲਾ ਕਮਰਾ ਕਹਿ ਲਓ, ਹਨਾ। ਇੱਧਰ ਆਪਣੀ ਪੇਟੀ ਪਈ ਹੋਈ ਹੈ ਜੀ ਇੱਕ ਮੇਰੀ, ਤੇ ਕੂਲਰ ਆ, ਮੰਜੇ ਪਏ ਹੋਏ ਨੇ, ਤੇ ਆਪਣਾ ਢੋਲ ਪਿਆ ਹੋਇਆ ਦਾਣਿਆਂ ਵਾਲਾ, ਤੇ ਪ੍ਰੈਸ ਟੇਬਲ ਪਿਆ ਹੋਇਆ ਜੀ ਇੱਥੇ, ਕਿਉਂਕਿ ਮੈਂ ਪ੍ਰੈਸ ਟੇਬਲ ਹੁਣ ਇੱਥੇ ਰੱਖਤਾ ਸੀ। ਉਸ ਦੇ ਨਾਲ ਹੀ ਸਟੋਰ ਦੇ ਆ ਗਈ ਜੀ ਆਪਣੀ ਰਸੋਈ, ਠੀਕ ਹੈ ਜੀ। ਇਹ ਹੋ ਗਈ ਆਪਣੀ ਕਿਚਨ। ਤੇ ਬਾਕੀ ਕਿਚਨ ਕਿਸ ਤਰ੍ਹਾਂ ਦੀ ਉਹ ਤਾਂ ਤੁਸੀਂ ਹਰ ਰੋਜ਼ ਦੇਖਦੇ ਹੀ ਹੋ ਜੀ, ਹਨਾ, ਕਿਉਂਕਿ ਜਦੋਂ ਵੀ ਮੈਂ ਇੱਥੇ, ਹਨਾ, ਵੀਡੀਓ ਬਣਾਉਣੀ ਆ, ਕੰਮ ਕਰਦੀ ਆ, ਤੁਸੀਂ ਦੇਖ ਲੈਂਦੇ ਹੋ। ਤੇ ਇਹ ਹੋ ਗਿਆ ਜੀ ਆਪਣੀ ਕਿਚਨ ਦਾ ਬਾਹਰਲੀ ਸਾਈਡ ਵਾਲਾ ਗੇਟ, ਯਾਨੀ ਕਿ ਕਿਚਨ ਦੇ ਦੋ ਗੇਟ ਆ। ਇਹ ਹੋ ਗਿਆ ਬਾਹਰਲੀ ਸਾਈਡ ਵਾਲਾ, ਕਿਉਂਕਿ ਫਿਰ ਉੱਪਰ ਦੀ ਨਹੀਂ ਆਉਣਾ ਪੈਂਦਾ ਗਾ ਜਦੋਂ ਆਪਾਂ ਚੌਂਤਰੇ 'ਚ ਕੋਈ ਕੰਮ ਕਰਦੇ ਹਾਂ। ਇੱਧਰਲਾ ਗੇਟ ਖੋਲ੍ਹ ਕੇ ਇੱਥੋਂ ਹੀ ਸਮਾਨ ਚੱਕ ਲੈਂਦੇ ਹਾਂ, ਸੌਖੇ ਰਹੀਦਾ। ਜਦੋਂ ਮੌਸਮ ਖਰਾਬ ਹੁੰਦਾ ਫਿਰ ਇਹ ਗੇਟ ਬੰਦ ਰੱਖਦੇ ਹਾਂ ਆਪਾਂ ਤੇ ਅੰਦਰੇ ਬਸ ਜਦੋਂ ਕੰਮ ਕਰਦੇ ਹਾਂ ਫਿਰ ਲੋੜ ਨਹੀਂ ਪੈਂਦੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣਾ ਇਹਨਾਂ ਦੇ ਅੱਗੇ ਆ ਗਿਆ ਜੀ ਇਹ ਆਪਣਾ ਛੋਟਾ ਜਿਹਾ ਇੱਕ ਬਰਾਂਡਾ। ਇਹ ਵੀ ਆਪਣਾ ਕਮਰਿਆਂ ਦਾ ਕੰਮ ਹੀ ਦਿੰਦਾ ਕਿਉਂਕਿ ਇਹ ਵੀ ਕਵਰ ਹੋਇਆ ਹੋਇਆ। ਤੇ ਇੱਥੇ ਰੱਖਿਆ ਹੋਇਆ ਜੀ ਮੈਂ ਇੱਕ ਸਿੰਗਲ ਬੈੱਡ ਤੇ ਛੋਟਾ ਟੇਬਲ। ਤੇ ਲਓ ਜੀ, ਫਿਰ ਉਸ ਤੋਂ ਬਾਅਦ ਆਪਣਾ ਇਹ ਆ ਗਿਆ ਜੀ ਅੱਗੇ ਵਿਹੜਾ, ਠੀਕ ਹੈ ਜੀ। ਤੇ ਇਹ ਛੋਟਾ ਜਿਹਾ ਸੀਗਾ ਆਪਣਾ ਘਰ। ਤੇ ਇੱਧਰ ਆਪਣਾ ਸੱਜੇ ਹੱਥ, ਜਦੋਂ ਆਪਾਂ ਗੇਟ ਤੋਂ ਸੱਜੇ ਹੱਥ ਸਿੱਧਾ ਰਸਤਾ ਆਪਣਾ ਇਹ ਜਾਂਦਾ ਹੈਗਾ ਜੀ ਪਿਛਲੇ ਵਿਹੜੇ ਨੂੰ, ਯਾਨੀ ਕਿ ਮੱਝਾਂ ਵਾਲੀ ਸਾਈਡ, ਠੀਕ ਆ ਜੀ। ਪਰ ਉਧਰ ਦੀ ਮੈਂ ਵੀਡੀਓ ਅੱਜ ਨਹੀਂ ਬਣਾਉਂਗੀ, ਠੀਕ ਆ ਜੀ, ਉਹ ਤੁਹਾਨੂੰ ਕਿਸੇ ਹੋਰ ਫਿਰ ਕਿਸੇ ਦਿਨ ਮੰਨ ਕੇ ਚਲੋ ਸ਼ੇਅਰ ਕਰੂੰਗੀ।
ਹੁਣ ਆਪਾਂ ਇੱਧਰੋਂ ਤੁਹਾਨੂੰ ਆਪਣਾ ਜਿਹੜਾ ਘਰ ਦਿਖਾਤਾ, ਠੀਕ ਹੈ ਜੀ, ਤੇ ਉਧਰੋਂ ਹੁਣ ਆਪਾਂ ਤੁਹਾਨੂੰ ਕਿਸੇ ਦਿਨ ਦਿਖਾਵਾਂਗੇ ਜੀ ਫੇਰ, ਠੀਕ ਹੈ ਜੀ। ਤੇ ਹੋਰ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਮੱਝਾਂ ਵਾਲੀ ਸਾਈਡ, ਠੀਕ ਹੈ ਜੀ। ਉਧਰਲਾ ਆਪਾਂ ਤੁਹਾਨੂੰ ਮੱਝਾਂ ਦਾ ਹੋਮ ਟੂਰ ਜਿਹੜਾ ਬਾਅਦ 'ਚ ਦੇਵਾਂਗੇ, ਠੀਕ ਹੈ ਜੀ, ਕਿਉਂਕਿ ਉਧਰ ਹੁਣ ਟਾਈਮ ਜਿਹੜਾ ਹੋ ਗਿਆ ਜੀ 2 ਵੱਜ ਗਏ ਨੇ। ਮੈਂ 2:30 ਵਜੇ ਮੱਝਾਂ ਨੂੰ ਕਰਨੀ ਹੁੰਦੀ ਆ ਸੰਨੀ, ਤੇ ਫਿਰ ਹੁਣ ਉਹਨਾਂ ਨੇ ਉੱਠ ਕੇ ਨਾ, ਤੇ ਜੇ ਮੈਂ ਉਧਰ ਵੀਡੀਓ ਬਣਾਉਣ ਜਾ ਵੜੀ ਤਾਂ ਫਿਰ ਉਹਨਾਂ ਨੇ ਦੇਖ ਕੇ ਤੇ ਫਿਰ ਉਹਨਾਂ ਨੇ ਖੌਰੂ ਪਾ ਦੇਣਾ ਤੇ ਉਹਨਾਂ ਨੇ ਮੇਰਾ ਕੰਮ ਵਧਾ ਦੇਣਾ। ਤੇ ਬਾਕੀ ਉਧਰ ਵੀ ਆਪਣਾ ਗੇਟ ਹੈ, ਬਾਅਦ ਵਿੱਚ ਦਿਖਾਵਾਂਗੇ ਉਧਰਲੀ ਸਾਈਡ, ਠੀਕ ਹੈ ਜੀ। ਜਿਸ ਦਿਨ ਹਸਬੈਂਡ ਘਰੇ ਹੋਏ ਜਾਂ ਨੂਰ ਘਰੇ ਹੋਇਆ, ਹਨਾ, ਬੱਚੇ ਨੂੰ ਛੁੱਟੀ ਹੋਈ, ਤਾਂ ਉਸ ਦਿਨ ਆਪਾਂ ਉਧਰਲੀ ਸਾਈਡ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਚਲੋ ਜੀ, ਤੇ ਹਾਂਜੀ ਲਓ ਜੀ, ਇਹ ਸੀਗਾ ਜੀ ਆਪਣਾ ਇੱਕ ਛੋਟਾ ਜਿਹਾ ਸਿੰਪਲ ਜਿਹਾ ਘਰ। ਤੇ ਤੁਹਾਨੂੰ ਕਿਸ ਤਰ੍ਹਾਂ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਵੀਡੀਓ ਨੂੰ। ਤੇ ਠੀਕ ਹੈ ਜੀ, ਮਿਲਦੇ ਆਪਾਂ ਤੁਹਾਨੂੰ ਹੁਣ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ Sat Sri akal ji. ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.